ਥੋੜ੍ਹਾ ਜਿਹਾ ਗਰਮ ਹੋ ਕੇ ਵੇਖਦੇ ਜੀ ਬਰਫ਼ ਆ ਗਈ ਆ ਜੀ ਜੋ ਕੋਲਡ ਡਰਿੰਕਾਂ ਵਾਸਤੇ। ਆਹ ਦਿਖਾ ਸਕਦੇ ਆ ਕਿ ਸਾਡੇ ਪਿੰਡ ਦੇ ਪਤਵੰਤੇ ਸੱਜਣ, ਸਾਡੀਆਂ ਮਾਤਾਵਾਂ ਭੈਣਾਂ ਜੋ ਲੰਗਰ ਦੀ ਸੇਵਾ ਕਰ ਰਹੀਆਂ, ਦਾਲ ਬਣ ਰਹੀ, ਸਬਜ਼ੀ ਬਣ ਰਹੀ, ਆਹ ਕੀ ਬਣ ਰਿਹਾ, ਨਿਊਟਰੀ ਬਣ ਰਹੀ ਜੀ। ਔਰ ਬਾਕੀ ਆ ਇੱਧਰ ਭਾਂਡੇ ਧੋਣ ਦੀ ਸੇਵਾ ਕੀਤੀ ਆ। ਆਹ ਸਾਡੀਆਂ ਪਿੰਡ ਦੀਆਂ ਮਾਤਾਵਾਂ ਭੈਣਾਂ ਖਲੋਤੀਆਂ ਨੇ, ਸੁਰਜੀਤ ਸਿੰਘ ਪ੍ਰਧਾਨ ਸਾਹਿਬ ਖੜੇ ਨੇ, ਨਾਲ ਸਮਾਜ ਸੇਵਕ ਸਰਦਾਰ ਕੁਲਵੰਤ ਸਿੰਘ ਜੀ ਖੜੇ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਪਹਿਲਾਂ ਸ਼ੁਰੂ ਕਰਦੇ ਹਾਂ ਜੀ ਕੁਲਵੰਤ ਸਿੰਘ। ਗੱਲਬਾਤ ਕਰਾਂਗੇ ਜੀ ਸਾਡੇ ਪਿੰਡ ਦੇ ਮੋਹਤਬਰ ਸੱਜਣਾ ਨਾਲ। ਪ੍ਰਧਾਨ ਸੁਰਜੀਤ ਸਿੰਘ ਜੀ ਖੜੇ ਨੇ, ਸਰਦਾਰ ਕੁਲਵੰਤ ਸਿੰਘ ਜੀ ਖੜੇ ਨੇ। ਤੇ ਸਭ ਤੋਂ ਸ਼ੁਰੂਆਤ ਕਰਦੇ ਹਾਂ ਜੀ ਬਾਬਾ ਜੀ ਤੋਂ। ਬਾਬਾ ਜੀ, ਅੱਜ ਕਿੰਨਵਾਂ ਦਿਨ ਹੈ ਲੰਗਰ ਦਾ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਅੱਜ ਲੰਗਰ ਦਾ ਮੇਰਾ ਖਿਆਲ ਹੈ ਤੀਸਰਾ ਦਿਨ ਹੈ।
ਅੱਛਾ ਜੀ।
ਕਿਉਂਕਿ ਲੰਗਰ ਤਾਂ ਇੱਥੇ ਜਿਹੜਾ ਵਾ ਉਹ 4-5 ਦਿਨ ਤਕਰੀਬਨ ਚੱਲਦਾ ਹੁੰਦਾ ਸੀ।
ਹਾਂਜੀ।
ਹੜ੍ਹਾਂ ਦੇ ਮਾਰਨ ਕਾਰਨ ਸੰਗਤਾਂ ਨੇ ਮਨ ਬਣਾਇਆ ਕਿ ਚਲੋ ਲੰਗਰ ਦੀ ਸੇਵਾ ਵੀ ਹੋ ਜੇ ਤੇ ਨਾਲ ਲੱਗਦੀ ਹੜ੍ਹਾਂ ਦੇ ਵਿੱਚ ਜਿਹੜੇ ਪ੍ਰਭਾਵਿਤ ਹੋਈਆਂ ਨੇ ਜ਼ਮੀਨਾਂ, ਉਹਨਾਂ ਵਾਸਤੇ ਵੀ ਕੁਛ ਨਾ ਕੁਛ ਤੇਲ ਤੂਲ ਬਚਾਇਆ ਜਾ ਸਕੇ। ਸੋ ਫਿਰ ਵੀ ਬਾਬਾ ਬੁੱਢਾ ਸਾਹਿਬ ਦੀ ਕਿਰਪਾ ਦੇ ਨਾਲ ਪਿੰਡ ਤਲਵੰਡੀ ਨਾਹਰ ਦੀਆਂ ਸਾਰੀਆਂ ਸੰਗਤਾਂ ਨੇ ਅੱਜ ਸਵੇਰ ਤੋਂ ਹੀ, ਕੱਲ੍ਹ ਤੋਂ ਲੰਗਰ ਚੱਲ ਰਿਹਾ ਹੈ। ਅੱਜ ਸਵੇਰ ਤੋਂ ਬੜੀ ਉਤਸ਼ਾਹ ਦੇ ਨਾਲ ਕੜ੍ਹੀ, ਚੌਲ, ਪ੍ਰਸਾਦੇ, ਦਾਲ ਤੇ ਬਹੁਤ ਸਾਰੀਆਂ, ਅਜੇ ਵੀ ਰਾਤ ਨੇ 9-10 ਵਜੇ ਤੱਕ ਲੰਗਰ ਚੱਲਣਾ ਹੈ। ਸੋ ਬਹੁਤ ਕਿਰਪਾ ਹੈ ਬਾਬਾ ਬੁੱਢਾ ਸਾਹਿਬ ਦੀ ਔਰ ਅਰਦਾਸ ਕਰਦੇ ਹਾਂ ਬਾਬਾ ਬੁੱਢਾ ਸਾਹਿਬ ਦੇ ਚਰਨਾਂ 'ਚ ਕਿ ਜਿੰਨਾ ਸਾਡੀਆਂ ਜ਼ਮੀਨਾਂ ਜਿਹੜੀਆਂ ਨੇ, ਪਸ਼ੂ ਜਾਨਵਰ ਜਿੰਨਾ ਵੀ ਬਹੁਤ ਸਾਰਾ ਪੰਜਾਬ ਦਾ ਨੁਕਸਾਨ ਹੋਇਆ ਹੈ, ਉਹ ਨੁਕਸਾਨ ਦੀ ਭਰਪੂਰੀ ਮਾਲਕ ਕਿਰਪਾ ਕਰਕੇ ਕਰੇ ਤੇ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਸੁੱਖ ਸ਼ਾਂਤੀ ਪੰਜਾਬ ਵਾਸਤੇ ਉਹ ਵਰਤੇ।
ਮਤਲਬ ਕੁਝ ਬਾਬਾ ਜੀ ਆਪਾਂ ਲੰਗਰ ਲਾ ਲਿਆ, ਕੁਝ ਆਪਾਂ ਡੋਨੇਟ ਕਰਨ ਵਾਸਤੇ ਰੱਖ ਲਿਆ।
ਬਿਲਕੁਲ ਜੀ, ਬਿਲਕੁਲ।
ਕਿਉਂਕਿ ਤਲਵੰਡੀ ਨਾਹਰ ਦਾ ਜੋ ਲੰਗਰ ਲੱਗਦਾ, ਮਤਲਬ ਲਾਗੇ ਛਾਗੇ ਗੱਲਾਂ ਹੁੰਦੀਆਂ ਕਿ ਤਲਵੰਡੀ ਦਾ ਲੰਗਰ ਲਾਇਆ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਅੱਛਾ ਜੀ।
ਬੜੀ ਬੜੀ ਦੂਰੋਂ ਦੂਰੋਂ ਸੰਗਤਾਂ ਜਦੋਂ ਆਉਂਦੀਆਂ ਨੇ ਸ਼ਰਾਧਾਂ ਵਾਲੇ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਤੇ, ਉਹ ਆਣ ਕੇ ਤਕਰੀਬਨ ਫਤਿਹਗੜ੍ਹ ਸ਼ਹਿਰ ਵੀ ਬਹੁਤ ਸਾਰੀਆਂ ਸੰਗਤਾਂ ਆਉਂਦੀਆਂ ਨੇ ਤੇ ਕੋਸ਼ਿਸ਼ ਤੇ ਐਤਕਾਂ ਵੈਸੇ ਘੱਟ ਸੀ, ਪਰ ਸੰਗਤ ਦੇ ਸੰਯੋਗ ਨਾਲ ਤੇ ਸੰਗਤਾਂ ਦੇ ਉਤਸ਼ਾਹ ਦੇ ਨਾਲ ਲੰਗਰ ਵੀ ਵੱਡਾ ਹੀ ਹੋ ਗਿਆ, ਛੋਟੇ ਤੋਂ ਵੱਡਾ ਹੋ ਗਿਆ।
ਅੱਛਾ, ਅੱਜ ਆਖਰੀ ਦਿਨ ਹੈ ਜੀ।
ਤੇ ਉਸ ਤੋਂ ਬਾਅਦ ਜਿਹੜੇ ਸੰਗਤ ਵਾਸਤੇ ਵੀ ਜੋ ਜ਼ਮੀਨਾਂ ਜਿਹੜੀਆਂ ਨੇ, ਜਿਨ੍ਹਾਂ ਤੇ 4-4 ਫੁੱਟ ਰੇਤ ਚੜ੍ਹ ਗਈ ਹੈ, ਉਹਨਾਂ ਨੂੰ ਵੀ ਆਪਾਂ ਹੈਂਡਲ ਕਰਨਾ, ਸਾਰੇ ਪੰਜਾਬ ਨੇ ਰਲ ਕੇ ਕਰਨਾ ਹੈ। ਸੋ ਅੱਜ ਲੰਗਰ ਦਾ 9, 10, 11 ਵਜੇ ਤੱਕ ਆਖਰੀ ਸਮਾਪਤੀ ਹੈ।
ਧੰਨਵਾਦ ਬਾਬਾ ਜੀ। ਗੱਲ ਕਰਾਂਗੇ ਜੀ ਆਪਣੇ ਸਾਡੇ ਮਾਣਯੋਗ ਸੁਰਜੀਤ ਸਿੰਘ ਮਠਾਰੂ ਸਾਹਿਬ ਨਾਲ। ਮਠਾਰੂ ਸਾਹਿਬ, ਅੱਜ ਕਿੰਨਵਾਂ ਦਿਨ ਆ ਤੇ ਕਿ ਸਮਾਪਤੀ ਆ?
ਇਹ ਮਹਾਰਾਜ ਜੀ, ਅੱਜ ਬਾਬਾ ਜੀ ਦੀ ਕਿਰਪਾ ਸਦਕਾ ਦੂਸਰਾ ਦਿਨ ਆ ਲੰਗਰ ਨੂੰ, ਤੇ ਬੱਚਿਆਂ ਦੇ ਉਤਸ਼ਾਹ ਨਾਲ ਤੇ ਪਿੰਡ ਦੇ ਸੰਯੋਗ ਨਾਲ ਜਿਹੜਾ ਪਹਿਲਾਂ ਤੇ ਅਸੀਂ ਇਹ ਪ੍ਰੋਗਰਾਮ ਬਣਾਇਆ ਸੀ ਵੀ ਹੜ੍ਹ ਪੀੜਤਾਂ ਲਈ ਉੱਥੇ ਅਸੀਂ ਜਾ ਕੇ ਕੋਈ ਪੈਲੀ ਦਾ ਵਾਹਾਂਗੇ, ਕੋਈ ਬੀਜ ਦੇਵਾਂਗੇ, ਸਾਰੀਆਂ ਇਸ ਗੱਲ ਸੋਚਿਆ ਸੀ। ਬੱਚੇ ਸਾਡੇ ਕਹਿਣ ਵੀ ਅਸੀਂ ਲੰਗਰ ਦੀ ਜਿਹੜਾ ਸਾਡਾ ਮਤਲਬ 10-12 ਸਾਲ ਤੋਂ ਲੰਗਰ ਚੱਲ ਰਿਹਾ, ਬਹੁਤ ਮਾਲਕ ਦੀ ਕਿਰਪਾ ਹੁੰਦੀ ਆ ਲੰਗਰ ਚੱਲਦਾ। ਤੇ ਬੱਚੇ ਕਹਿੰਦੇ ਵੀ ਆਪਾਂ ਇੱਕ ਦਿਨ ਲਈ ਲੰਗਰ ਲਾਈਏ। ਇੱਕ ਦਿਨ ਦੀ ਲੰਗਰ ਲਾਉਣ ਦੇ ਰੱਖਦੇ ਹੋਏ ਵੀ ਸੰਗਤਾਂ ਦਾ ਉਤਸ਼ਾਹ ਹੀ ਇੰਨਾ ਸੀ ਵੀ ਸੰਗਤਾਂ ਨੇ ਇੰਨਾ ਕੁ ਜ਼ਿਆਦਾ ਚੜ੍ਹਤ ਚੜ੍ਹਾਵਾ ਕਰ ਦਿੱਤਾ ਵੀ ਅੱਜ ਸਾਨੂੰ ਸਮਾਪਤੀ ਵਾਲੇ ਦਿਨ ਵੀ ਸਾਨੂੰ ਲੰਗਰ ਲਾਉਣਾ ਪਿਆ। ਠੰਡੇ ਦੀਆਂ ਵੇਖੋ, ਤੁਸੀਂ ਵੇਖੋ ਵੀ ਠੰਡੇ ਦਾ ਇਸ ਤਰ੍ਹਾਂ ਪ੍ਰਭਾਵ ਚੱਲ ਰਿਹਾ, ਲਹਿਰਾਂ ਬਹਿਰਾਂ ਹੋਈਆਂ ਪਈਆਂ। ਬਾਬਾ ਬੁੱਢਾ ਜੀ ਦੀ ਕਿਰਪਾ, ਸੰਗਤਾਂ ਦੇ ਸੰਯੋਗ ਨਾਲ ਬਹੁਤ।
ਹੁਣ ਕੀ ਕੀ ਚੱਲ ਰਿਹਾ, ਕੀ ਕੀ ਚੱਲ ਰਿਹਾ?
ਹੁਣ ਜੀ ਮਿੱਠੇ ਜਲ ਦੀ ਛਬੀਲ ਚੱਲ ਰਹੀ ਹੈ, ਠੰਡਾ, ਲਿਮਕਾ, ਆ 15 ਪੇਟੀਆਂ ਹੁਣੇ ਹੀ ਸੱਜਣ ਕੋਈ ਆਇਆ, ਉਹ 15 ਪੇਟੀਆਂ ਲਾਹ ਗਿਆ ਜੀ।
ਅੱਛਾ।
ਮੇਰੇ ਛਬੀਲ ਦਾ ਜੀ ਕੋਈ ਆਉਂਦਾ ਜੀ, ਮੇਰੇ ਆਹ ਕਰ ਦਿਓ ਜੀ, ਮੇਰੇ ਆਹ।
ਤੇ ਦਾਲ ਪ੍ਰਸ਼ਾਦੇ 'ਚ ਕੀ ਆ ਹੁਣ?
ਦਾਲ ਪ੍ਰਸਾਦੇ 'ਚ ਜੀ ਅਸੀਂ ਆ ਚੌਲ ਬਣਾਏ ਜੇ, ਦਾਲ ਆ ਤੇ ਕੜ੍ਹੀ ਆ ਤੇ ਹੁਣ ਨਿਊਟਰੀ ਬਣਨ ਲੱਗੀ ਆ।
ਅੱਛਾ ਜੀ।
ਬਹੁਤ ਬਾਬਾ ਬੁੱਢਾ ਸਾਹਿਬ ਜੀ ਦੀ ਕਿਰਪਾ।
ਮਤਲਬ 400 ਚੱਲਦੀ ਆ ਰਾਤ ਤੱਕ।
ਰਾਤ ਦੇ 11 ਵਜੇ ਤੱਕ ਲੰਗਰ ਚੱਲੇਗਾ ਜੀ, ਸੰਗਤਾਂ ਦੇ ਸਹਿਯੋਗ ਨਾਲ, ਬਹੁਤ ਮਾਲਕ ਦੀ ਕਿਰਪਾ ਆ।
ਠੀਕ ਹੈ ਜੀ। ਪਿੰਡ ਤਲਵੰਡੀ ਨਾਹਰ ਦਾ ਲੰਗਰ ਲੱਗਦਾ ਆ, ਬਹੁਤ ਵਧੀਆ ਤਰੀਕੇ ਨਾਲ ਲੱਗਦਾ। ਅੱਜ ਤੁਸੀਂ ਇੱਕ ਦਿਨ ਲਾਇਆ, ਤੁਹਾਨੂੰ ਦੱਸਿਆ ਕਿ ਕੁਝ ਅਸੀਂ ਆਪਣੀ ਰਾਸ਼ੀ ਡੋਨੇਟ ਕਰਨੀ ਆ, ਜੋ ਲੰਗਰ ਲੱਗਾ ਕੀ ਕਹਿਣਾ ਚਾਹੁੰਦੇ ਹੋ?
ਲੰਗਰ ਗੁਰੂ ਦਾ ਤੇ ਸੰਗਤ ਦੇ ਸਹਿਯੋਗ ਨਾਲ ਲੱਗਾ। ਸੰਗਤ ਨੇ ਭਰਵਾਂ ਸਹਿਯੋਗ ਦਿੱਤਾ ਤੇ ਜਿਹੜੀ ਸੰਗਤ ਦੇ ਮਨ ਦੇ ਵਿੱਚ ਡੋਨੇਟ ਕਰਨ ਦੀ ਭਾਵਨਾ ਹੈ, ਉਹ ਵੀ ਜਿਉਂ ਦੀ ਤਿਉਂ ਬਰਕਰਾਰ ਹੈ ਤੇ ਸਾਧ ਸੰਗਤ ਦਾ ਪੂਰਾ ਸਹਿਯੋਗ ਆ। ਇਹ ਸਾਧ ਸੰਗਤ ਦਾ ਹੀ ਕੰਮ ਆ। ਗੁਰੂ ਕਿਰਪਾ ਕਰਨ ਤੇ ਇਹਨਾਂ ਵਿੱਚ ਇਕਜੁੱਟਤਾ, ਇਕਸਾਰਤਾ ਬਖਸ਼ਣ ਤੇ ਇਹ ਇਸੇ ਹੀ ਤਰ੍ਹਾਂ ਸੇਵਾ ਕਰਦੇ ਰਹਿਣ।
ਤੇ ਆਪਾਂ ਵੈਸੇ ਹੁਣ ਜੋ ਹਾਲਾਤ ਨੇ ਵਾਕਿਆ ਡੋਨੇਟ ਕਰਨਾ ਚਾਹੁੰਦੇ, ਇਹਦੇ ਸਮਝੀ ਦੋਸ਼ ਬਾਦ ਕੀ ਵਾਕਿਆ ਸਹਾਇਤਾ ਉਹ ਵੀ ਗੁਰੂ ਲੰਗਰ ਹੀ ਬਣਦਾ, ਸਹਾਇਤਾ ਬਣਦੀ ਆ
ਨਹੀਂ, ਬਿਲਕੁਲ ਉਹ ਲਾਜ਼ਮੀ ਆ ਤੇ ਉਹ ਇਸ ਹਿਸਾਬ ਨਾਲ ਹੋਣਾ ਚਾਹੀਦਾ ਕਿ ਜਿਹੜੇ ਉਹਦੇ ਖਾਸ ਉਹ ਲੋਕ ਜਿਹੜੇ ਲੋੜਵੰਦ ਨੇ, ਜਿਨ੍ਹਾਂ ਤੱਕ ਅਜੇ ਤੱਕ ਪਹੁੰਚ ਨਹੀਂ ਹੋਈ, ਉਹਨਾਂ ਤੱਕ ਪਹੁੰਚ ਕੀਤੀ ਜਾਏਗੀ ਤੇ ਉਹ ਉਸ ਤਰ੍ਹਾਂ ਉਹਨਾਂ ਨੂੰ ਹਰ ਲੋੜੀਂਦੀ।
ਜੀ। ਜੀ। ਇੱਕ ਐਂਡ ਤੇ ਅਸੀਂ ਤੁਹਾਡੇ ਕੋਲ ਤੁਸੀਂ ਅਪੀਲ ਕਰਾਉਣਾ ਚਾਹੁੰਦੇ ਆ ਜਾਂ ਤੁਹਾਡਾ ਸੁਝਾਅ ਲੁਕਾਉਣਾ ਚਾਹੁੰਦੇ ਆ ਕਿ ਕੁਝ ਲੋਕੀ ਇਸ ਆਫਤਾਂ ਦਾ, ਬਿਪਤਾ ਦਾ ਨਜਾਇਜ਼ ਫਾਇਦਾ ਚੱਕ ਰਹੇ ਆ ਵੀ ਸਮਾਨ ਇਕੱਠਾ ਕਰ ਲਿਆ, ਸਟੋਰ ਕਰ ਲਿਆ, ਇਹੋ ਜਿਹੀ ਘਟੀਆ ਹਰਕਤ ਕਹਿ ਸਕਦੇ ਹਾਂ ਆਪਾਂ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਤੇ ਇਹ ਗੱਲ ਜਿੰਨੀ ਪ੍ਰਚਾਰੀ ਜਾ ਰਹੀ ਉਨੀ ਅਸਲ 'ਚ ਹੈ ਨਹੀਂ। ਜਿਹੜੇ ਲੈਣ ਵਾਲੇ ਨੇ, ਅਕਸਰ ਹੀ ਜਿਹੜਾ ਦੇਣ ਵਾਲਾ ਉਹਨੇ ਦਾਨ ਦੇਣਾ ਤੇ ਜਿਹੜੇ ਲੈਣ ਵਾਲੇ ਨੇ, ਹੋ ਸਕਦਾ ਕੁਛ ਅਨਸਰ ਗਲਤ ਉਹਦੀ ਵਰਤੋਂ ਕਰਦੇ ਹੋਣ, ਪਰ ਜਿੰਨੀ ਹੀ ਪ੍ਰਚਾਰ ਨੇ ਓਨੇ ਹੈ ਨਹੀਂ।
ਜੀ।
ਲੋੜਵੰਦਾਂ ਤੱਕ ਹੀ ਚੀਜ਼ ਜਾ ਰਹੀ ਹੈ, ਦੇਣ ਵਾਲੇ ਨੂੰ ਇੰਝ ਮਹਿਸੂਸ।
ਸਾਡੇ ਨਾਲ ਇੱਕ ਸਾਡਾ ਛੋਟਾ ਵੀਰ ਖੜਾ ਆ, NRI ਆ, ਇਸ ਲੰਗਰ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦਾ। ਹਾਂ ਰਾਜੂ ਵੀਰੇ, ਤੁਸੀਂ ਸੇਵਾ ਕਰਦੇ ਹੋ, ਚਲੋ ਬਹੁਤ ਵਧੀਆ ਗੱਲ। ਅੱਜ ਕੋਈ ਮੈਸੇਜ ਦੇਣਾ ਚਾਹੁੰਦੇ, ਕੋਈ ਸੰਗਤਾਂ ਨੂੰ ਕਹਿਣਾ ਚਾਹੁੰਦੇ ਆਪਣੇ ਵੱਲੋਂ?
ਪਹਿਲਾਂ ਸਾਰਿਆਂ ਨੂੰ ਵੀ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਰੇ ਇਲਾਕਾ ਨਿਵਾਸੀਆਂ ਦਾ, ਪਿੰਡ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਇਸ ਬਿਪਤਾ ਦੀ ਘੜੀ ਵਿੱਚ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਆ। ਇੱਕ ਮੋਢੇ ਨਾਲ ਮੋਢਾ ਜੋੜ ਕੇ ਇਸ ਲੰਗਰ ਦੀ ਸ਼ਾਨ ਵਧਾਈ ਆ ਤੇ ਸਾਨੂੰ ਹੋਰ ਵੀ ਆਉਣ ਵਾਲੇ ਸਮੇਂ 'ਚ ਆਸ ਆ ਕਿ ਸਾਰੇ ਜਿਹੜੀ ਕਿਤੇ ਸਾਡੀ ਜਿਹੜੀ ਕਮੇਟੀ ਆ ਲੰਗਰ ਜਾਂ ਕੋਈ ਸੇਵਾ ਕਰਨ ਦੀ ਉਪਰਾਲਾ ਕਰ ਰਹੀ ਆ, ਉਹਦੇ ਨਾਲ ਵੱਧ ਚੜ੍ਹ ਕੇ ਉਪਰਾਲਾ ਕਰਨਗੇ ਤੇ ਲੋੜਵੰਦਾਂ ਦੀ ਮਦਦ ਵਾਸਤੇ ਹਮੇਸ਼ਾ ਤਤਪਰ ਰਹਿਣਗੇ।
ਠੀਕ ਹੈ, ਧੰਨਵਾਦ ਜੀ।
ਵੱਡਾ ਹਲਵਾਈ ਆ ਗਏ ਹੁਣ, ਸਵੇਰ ਦੇ ਲੱਭੇ ਨਹੀਂ ਸਾਨੂੰ। ਇਹ ਪਹਿਲਾਂ ਹੋਰ ਕਦੇ ਸਾਈ ਤੇ।